ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸਾਖੀ ਯਾਤਰਾ ਪਾਕਿਸਤਾਨ Attari Wagah Border. ਤੁਸੀਂ ਦੇਖ ਸਕਦੇ ਹੋ, ਜਿਨ੍ਹਾਂ ਸੰਗਤਾਂ ਦੇ ਵੀਜ਼ੇ ਲੱਗੇ ਨੇ, ਉਹ ਸੁਬਾਹ 3-4 ਵਜੇ ਤੋਂ ਲਾਈਨਾਂ ਵਿੱਚ ਲੱਗਣੇ ਸ਼ੁਰੂ ਹੋ ਗਏ ਨੇ। ਇਸ ਵਾਰ ਤਕਰੀਬਨ 7000 ਸੰਗਤ ਨੂੰ ਵੀਜ਼ਾ ਮਿਲਿਆ ਹੈ। ਇਮੀਗ੍ਰੇਸ਼ਨ ਹੋਣ ਤੋਂ ਬਾਅਦ Attari Wagah Border ਦੇ ਮੇਨ ਗੇਟ ਤੋਂ ਹੁੰਦੇ ਹੋਏ ਅਸੀਂ ਅੱਗੇ ਵਧਦੇ ਹਾਂ। ਇਹ ਉਹੀ ਜਗ੍ਹਾ ਹੈ ਜਿੱਥੇ ਹਰ ਰੋਜ਼ ਪਰੇਡ ਹੁੰਦੀ ਹੈ। ਕਿੱਥੋਂ ਆਏ ਅੰਕਲ ਜੀ ਆਪਾਂ?
ਮੈਂ ਕੋਹਾਲੀ ਤੋਂ।
ਕੋਹਾਲੀ ਤੋਂ?
ਹਾਂਜੀ।
ਤੁਸੀਂ ਜੀ?
ਅਸੀਂ ਕੋਹਾਲੀ ਤੋਂ।
ਇਮੀਗ੍ਰੇਸ਼ਨ ਹੋਣ ਤੋਂ ਬਾਅਦ ਆਪਾਂ ਨੂੰ Wagah Border ਵਾਲੀ ਪਰੇਡ ਦੇ ਉੱਤੇ ਖੜਾ ਦਿੱਤਾ ਜਾਂਦਾ ਹੈ। ਇਸ ਤੋਂ ਬਾਅਦ ਆਪਾਂ ਬਾਰਡਰ ਕ੍ਰੋਸ ਕਰਾਂਗੇ। ਸੰਗਤ ਹੌਲੀ ਹੌਲੀ ਲਾਈਨ ਵਾਈਜ਼ ਲਾਈਨ ਲਾਈਨ ਜਾ ਰਹੀ ਆ। ਦੇਖੋ ਤੁਸੀਂ, ਆਹ ਸਾਡੇ ਨਾਲ ਆਏ ਹੋਏ ਭਰਾ ਖੜ੍ਹੇ ਆ। ਬਣੇ ਰਹੋ ਸਾਡੇ ਵੀਡੀਓ ਵਿੱਚ। ਆਪਾਂ ਹੁਣ ਪਾਕਿਸਤਾਨ 'ਚ ਐਂਟਰ ਹੋ ਗਏ ਹਾਂ। ਇਮੀਗ੍ਰੇਸ਼ਨ ਹੋਣ ਤੋਂ ਬਾਅਦ ਬਾਰਡਰ ਕ੍ਰੋਸ ਕਰਤਾ। ਸੰਗਤ ਲਾਈਨ ਵਾਰ ਜਾ ਰਹੀ ਹੈ। ਆਪਣੀ ਹੋ ਗਈ ਹੈ ਜੀ ਪਾਕਿਸਤਾਨ 'ਚ ਐਂਟਰੀ। ਹੁਣ ਆਪਾਂ ਪਾਕਿਸਤਾਨ ਦੀ ਧਰਤੀ 'ਤੇ ਆ ਗਏ ਹਾਂ। ਥੋੜ੍ਹਾ ਅੱਗੇ ਵਧੇ ਤਾਂ ਪਾਕਿਸਤਾਨ ਸਰਕਾਰ ਵੱਲੋਂ ਸਾਨੂੰ ਜੀ ਆਇਆਂ ਕਿਹਾ ਗਿਆ ਅਤੇ ਪਾਣੀ ਦੀਆਂ ਬੋਤਲਾਂ ਦਿੱਤੀਆਂ ਗਈਆਂ। ਨਾਲ ਹੀ ਸਾਡੇ ਲਈ ਸਿਕਿਉਰਿਟੀ ਦਾ ਪੂਰਾ ਪੂਰਾ ਖਿਆਲ ਰੱਖਿਆ ਗਿਆ। ਫਿਰ ਇੱਕ ਵੱਡੇ ਪੰਡਾਲ ਵਿੱਚ ਪਹੁੰਚ ਕੇ ਇੱਥੇ ਸੰਗਤਾਂ ਦੇ ਬੈਠਣ ਦਾ, ਕਰੰਸੀ ਐਕਸਚੇਂਜ ਅਤੇ ਬੱਸਾਂ ਬੁੱਕ ਕਰਵਾਉਣ ਦਾ ਪ੍ਰਬੰਧ ਕੀਤਾ ਗਿਆ ਸੀ। ਉਸ ਤੋਂ ਬਾਅਦ ਅਸੀਂ ਆਪਣੀ ਕਰੰਸੀ ਐਕਸਚੇਂਜ ਕਰਵਾਈ, ਜਿਸ ਦਾ ਰੇਟ ਸਾਨੂੰ 2 ਰੁਪਏ 70 ਪੈਸੇ ਮਿਲਿਆ, ਜਿਹੜੇ ਕਿ ਕਾਫੀ ਘੱਟ ਸੀ। ਅਸੀਂ ਆਪਣੇ ਨਾਲ 100 US dollar ਵੀ ਲੈ ਕੇ ਗਏ ਸੀ। ਇਸ ਦਾ ਵੀ ਮੁੱਲ ਸਾਨੂੰ ਬਹੁਤ ਘੱਟ ਮਿਲਿਆ, ਜਿਸ ਦਾ ਸਾਨੂੰ ਕੋਈ ਫਾਇਦਾ ਵੀ ਨਹੀਂ ਹੋਇਆ ਨਾ। ਇਸ ਤੋਂ ਬਿਹਤਰ ਹੈ ਕਿ ਤੁਸੀਂ ਇੰਡੀਅਨ ਕਰੰਸੀ ਹੀ ਲੈ ਕੇ ਜਾਓ। ਕਰੰਸੀ ਐਕਸਚੇਂਜ ਕਰਨ ਤੋਂ ਬਾਅਦ ਅਸੀਂ ਆਪਣੀ ਬੱਸ ਦੀ ਬੁਕਿੰਗ ਕਰਵਾਈ, ਜੋ ਕਿ ਪਾਕਿਸਤਾਨੀ ਕਰੰਸੀ ਮੁਤਾਬਕ 17,200 ਰੁਪਏ ਦੀ ਬੁੱਕ ਹੋਈ।
ਹੁਣ ਪਹੁੰਚ ਗਏ ਜੀ ਆਪਾਂ ਪਾਕਿਸਤਾਨੀ ਐਮਬੈਸੀ ਦੇ ਵਿੱਚ। ਪਾਸਪੋਰਟ ਚੈੱਕ ਹੋਊਗਾ, ਇਸ ਤੋਂ ਬਾਅਦ ਆਪਾਂ ਨੂੰ ਅੱਗੇ ਜਾਣ ਦੇਣਗੇ। ਤੁਸੀਂ ਦੇਖ ਰਹੇ ਹੋ ਕਿੰਨੀ ਜ਼ਿਆਦਾ ਭੀੜ ਪਾਕਿਸਤਾਨੀ ਐਮਬੈਸੀ ਦੇ ਵਿੱਚ। ਇਮੀਗ੍ਰੇਸ਼ਨ ਆਫਿਸ ਦੇ ਬਾਹਰ ਇੱਕ ਹੋਰ ਪੰਡਾਲ ਵਿੱਚ ਸੰਗਤਾਂ ਦੇ ਰੁਕਣ ਦਾ ਇੰਤਜ਼ਾਮ ਕੀਤਾ ਗਿਆ ਸੀ ਅਤੇ ਸੰਗਤਾਂ ਲਈ ਛਬੀਲ ਵੀ ਲਗਾਈ ਗਈ। ਇਸ ਤੋਂ ਬਾਅਦ ਸਾਡੇ ID card ਬਣਾਏ ਗਏ ਅਤੇ ਕਮਰੇ ਵਗੈਰਾ ਵੀ ਮੌਕੇ 'ਤੇ ਹੀ ਬੁੱਕ ਕਰ ਦਿੱਤੇ ਗਏ। ਲੰਮਾ ਸਫ਼ਰ ਹੋਣ ਕਰਕੇ ਸੰਗਤਾਂ ਲਈ ਲੰਗਰ ਦਾ ਖਾਸ ਪ੍ਰਬੰਧ ਕੀਤਾ ਗਿਆ। ਇਹ ਸਫ਼ਰ ਲਗਭਗ 400 ਕਿਲੋਮੀਟਰ ਦਾ ਸੀ। ਸਾਡਾ ਬੱਸਾਂ ਦਾ ਸਫ਼ਰ ਜੋ ਕਿ ਰਾਵਲਪਿੰਡੀ ਤੋਂ 48 ਕਿਲੋਮੀਟਰ ਦੂਰ ਗੁਰਦੁਆਰਾ ਪੰਜਾ ਸਾਹਿਬ ਹਸਨ ਅਬਦਾਲ ਵਿਖੇ ਹੈ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਵਲੀ ਕੰਧਾਰੀ ਵੱਲੋਂ ਸੁੱਟੇ ਪੱਥਰ ਨੂੰ ਪੰਜੇ ਨਾਲ ਰੋਕਿਆ ਸੀ।